ਇਸਲਾਮਾਬਾਦ ਤੋਂ ਇੱਕ ਬ੍ਰੇਕਿੰਗ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਹੈਗਾ। ਇੱਕ ਮਹਿਲਾ ਨੇ ਆਪਣੀ ਨਹਿਰ ਵਿੱਚ ਕੁੱਦ ਕੇ ਜਿਹੜੀ ਕਿ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਗਈ ਆ। ਦੱਸਿਆ ਜਾ ਰਿਹਾ ਕਿ ਪਤੀ ਦੇ ਨਾਲ ਪਿਛਲੇ ਕੁਝ ਸਮੇਂ ਤੋਂ ਚੱਲਦਾ ਪਿਆ ਸੀ ਵਿਵਾਦ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਪਤੀ ਅਤੇ ਉਸ ਦੀ ਘਰ ਵਿੱਚ ਜਿਹੜੀ ਨੌਕਰਾਣੀ ਹੈਗੀ ਸੀ, ਉਸ ਦੇ ਖਿਲਾਫ ਜਿਹੜੀ ਹੈਗੀ ਆ ਪੁਲਿਸ ਵੱਲੋਂ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ। ਹੈਰਾਨੀਜਨਕ ਮਾਮਲਾ ਹੈਗਾ ਹੈ ਕਿ ਅੱਠ ਏਕੜ ਜ਼- ਜ਼ਮੀਨ ਜਿਹੜੀ ਹੈਗੀ ਸੀ ਉਸ ਮਹਿਲਾ ਦੇ, ਜਿਹੜੀ ਮ੍ਰਿਤਕ ਮਹਿਲਾ ਦੇ ਨਾਮ ਤੇ ਹੈਗੀ ਸੀ, ਜਿਸ ਤੋਂ ਬਾਅਦ ਕਾਫੀ ਘਰ ਵਿੱਚ ਜਿਹੜਾ ਵਿਵਾਦ ਚੱਲਦਾ ਰਹਿੰਦਾ ਦਾ ਸੀ, ਲੇਕਿਨ ਕਿਤੇ ਨਾ ਕਿਤੇ ਔਰਤ ਵੱਲੋਂ ਪਰੇਸ਼ਾਨੀ ਦੀ ਹਾਲਤ ਵਿੱਚ, ਡਿਪਰੈਸ਼ਨ ਦੀ ਹਾਲਤ ਵਿੱਚ ਆ ਕੇ ਆਪਣੀ ਜਿਹੜੀ ਜੀਵਨ ਲੀਲਾ ਨਹਿਰ ਦੇ ਵਿੱਚ ਕੁੱਦ ਕੇ ਜਿਹੜੀ ਕਿ ਸਮਾਪਤ ਕਰ ਲਿੱਤੀ। ਲੇਕਿਨ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਹਾਦਸੇ ਪੰਜਾਬ ਦੇ ਵਿੱਚ ਵੱਧਦੇ ਹੀ ਜਾ ਰਹੇ ਹੈਗੇ ਆ। ਕਿਤੇ ਬਹਿ ਕੇ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ, ਲੇਕਿਨ ਆਪਣੀ ਜੀਵਨ ਲੀਲਾ ਸਮਾਪਤ ਕਰਨ ਤੋਂ ਬਾਅਦ, ਸੁਸਾਈਡ ਕਰਨ ਤੋਂ ਬਾਅਦ ਕੀ ਇਸ ਚੀਜ਼ ਦਾ ਹੱਲ ਹੋ ਜਾਵੇਗਾ? ਇਹ ਤਾਂ ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਸੋਚ ਚਾਹੀਦੀ ਹੈ। ਲੇਕਿਨ ਪੁਲਿਸ ਹੁਣ ਸ਼ੱਕ ਦੇ ਘੇਰੇ ਦੇ ਵਿੱਚ ਹੋਰ ਵੀ ਕਾਫੀ ਲੋਕਾਂ ਨੂੰ ਲੈਂਦੀ ਪਈ ਹੈਗੀ ਆ। ਜਾਂਚ ਕੀਤੀ ਜਾ ਰਹੀ, ਕੀ ਕਹਿ ਰਹੇ ਨੇ ਪਰਿਵਾਰਕ ਮੈਂਬਰ ਉਹ ਨਾਲ ਦੇ ਨਾਲ ਪੁਲਿਸ ਦੇ ਵੱਡੇ ਅਧਿਕਾਰੀ। ਬਣੇ ਰਹੋ ਸਾਡੇ ਚੈਨਲ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਚੈਨਲ ਸਾਡੇ ਨੂੰ ਫੋਲੋ ਜ਼ਰੂਰ ਕਰਦਿਆ ਕਰੋ ਤਾਂ ਕਿ ਨਵੀਆਂ ਤੇ ਤਾਜ਼ੀਆਂ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ।
ਇਹ ਸਰ ਮਾਮਲਾ ਇਹ ਸੀ ਆ ਵੀ ਸਾਨੂੰ ਕੱਲ ਇਤਲਾਹ ਮਿਲੀ ਸੀ। ਇਹ ਲੜਕੀ ਦੇ ਭਰਾ ਨੇ ਸਾਨੂੰ ਇਤਲਾਹ ਦਿੱਤੀ, ਗੁਰਵਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਜਗਤ ਸਿੰਘ ਵਾਲਾ। ਉਹਨੇ ਇਤਲਾਹ ਦਿੱਤੀ ਤੇ ਆਪਣਾ ਬਿਆਨ ਲਿਖਾਇਆ ਕਿ ਜਿਹੜਾ ਵੀ ਇਹਦੀ ਜਿਹੜੀ ਭੈਣ ਸੀ, ਉਹਦੀ ਦੂਜੀ ਸ਼ਾਦੀ ਸੀ ਕੁਲਵੰਤ ਸਿੰਘ ਪੁੱਤਰ ਗੁਰਮੇਜ ਸਿੰਘ ਵਾਸੀ ਢਾਣੀ ਅਸਲਾਮ ਵਾਲਾ ਨਾਲ। ਉਹਦੇ ਪਹਿਲਾਂ ਉਹਦੇ ਵੀ ਬੱਚੇ ਸੀਗੇ ਕੁਲਵੰਤ ਸਿੰਘ ਦੇ। ਉਹਦੇ ਇੱਕ ਲੜਕਾ ਤੇ ਦੋ ਲੜਕੀਆਂ ਸੀ। ਉਹਦੀ ਲੜਕੀ ਜਿਹੜੀਆਂ ਦੋ ਲੜਕੀਆਂ ਸ਼ਾਦੀਸ਼ੁਦਾ ਤੇ ਇੱਕ ਲੜਕਾ ਜਿਹੜਾ ਉਹ ਵਿਦੇਸ਼ 'ਚ ਰਹਿੰਦਾ। ਜਿਹੜੀ ਲੜਕੀ ਮਰੀ ਹੈ ਸੁਰਿੰਦਰ ਕੌਰ, ਉਹਦੀ ਵੀ ਦੂਜੀ ਸ਼ਾਦੀ ਸੀ। ਉਹਦੇ ਵੀ ਪਹਿਲਾਂ ਇੱਕ ਲੜਕਾ ਹੈਗਾ ਸੀ। ਦੂਜੀ ਸ਼ਾਦੀ 'ਚ ਉਹਦੇ ਉਹਨੂੰ ਅੱਠ ਕਿੱਲੇ ਪੈਲੀ ਜਿਹੜੀ ਰਜਿਸਟਰੀ ਹੋਈ ਸੀ, ਅੱਠ ਕਿੱਲੇ ਉਹਦੇ ਨਾਂ ਤੇ ਸੀ ਜ਼ਮੀਨ। ਤੇ ਉਹਨਾਂ ਦੇ ਦੱਸਣ ਮੁਤਾਬਕ ਵੀ ਉਹ ਪੈਲੀ ਦਾ ਡਿਸਪਿਊਟ ਚੱਲਦਾ ਸੀ, ਜਿਸ ਕਰਕੇ ਦੁੱਖੋਂ ਉਹ ਉਹਦੇ ਨਾਲ ਮਾੜਾ ਮੋਟਾ ਬੋਲ ਬੁਲਾਰਾ ਹੁੰਦਾ ਰਹਿੰਦਾ ਸੀਗਾ। ਇਸ ਦੇ ਦੁੱਖੋਂ ਉਹਨੇ ਨਹਿਰ 'ਚ ਛਾਲ ਮਾਰਤੀ ਆ ਤੇ ਆਪਣੀ ਜੀ ਜੀਵਨ ਲੀਲਾ ਖਤਮ ਕਰ ਲਈ ਆ। ਤਫਤੀਸ਼ ਚੱਲ ਰਹੀ ਆ, ਜੋ ਤਫਤੀਸ਼ ਸਾਹਮਣੇ ਆਊਗਾ ਉਸ ਤੇ ਕਾਰਵਾਈ ਕੀਤੀ ਜਾਊਗੀ। ਹਾਲ ਤਾਂ ਇਹੀ ਆ ਸਰ ਵੀ ਅਸੀਂ ਉਹਦੀ ਪਰਚਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾ ਰਹੇ ਆ। ਪੋਸਟਮਾਰਟਮ ਤੋਂ ਬਾਅਦ ਜਿਵੇਂ ਜਿਵੇਂ ਕੋਈ ਅੱਗੇ ਗੱਲ ਸਾਹਮਣੇ ਆਊਗੀ, ਉਸੇ ਤਰ੍ਹਾਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੰਨੇ ਬੰਦੇ ਦਾ ਪਰਚਾ ਦਰਜ?
ਇਹ ਸਰ ਇੱਕ ਲੇਡੀ ਆ ਤੇ ਇੱਕ ਕੁਲਵੰਤ ਸਿੰਘ ਤੇ ਪਰਚਾ ਦਰਜ ਹੈ। ਕੁਲਵੰਤ ਸਿੰਘ ਪੁੱਤਰ ਗੁਰਮੇਜ ਸਿੰਘ, ਇੱਕ ਉਹਦੇ ਘਰੇ ਕੰਮ ਕਰਨ ਵਾਲੀ ਗੁਰੂ ਪਤਨੀ ਨਾਮ ਨੂੰ।